ਸੰਗਤ ਜੀ, ਅੱਜ ਫੇਰ ਅਸੀਂ ਰਾਜਿਆ ਮਹਾਰਾਜਿਆਂ ਵਾਲਾ ਨੁਸਖਾ ਤਿਆਰ ਕਰਕੇ ਇੱਕ ਵੀਰ ਨੂੰ ਇੰਗਲੈਂਡ ਭੇਜਣ ਲੱਗੇ ਹਾਂ। ਇਹ ਕੱਲੀਆਂ ਕੱਲੀਆਂ ਭਸਮਾਂ ਨੋਟ ਕਰ ਲਓ। ਭਸਮਾਂ ਉਹੀ ਹੁੰਦੀਆਂ ਜਿਹੜੀਆਂ
ਪੂਰੇ ਵੇ ਵਤਨ ਮਾਹੀ ਦਾ,
ਤੀਲੇ ਦੇ ਉੱਤੇ ਪਾ ਕੇ ਖਾਧੀਆਂ ਜਾਣ, ਜਿਹੜੀ ਬਹੁਤ ਘੱਟ ਮਾਤਰਾ ਦੇ ਵਿੱਚ ਆ।
ਪੂਰੇ ਵੇ
ਇਹ ਸੋਨਾ ਭਸਮ, ਚਾਂਦੀ, ਹੀਰਾ, ਤਰਪੰਗ ਭਸਮ, ਅਬਰਕ ਭਸਮ, ਫੌਲਾਦ ਭਸਮ, ਚਾਂਦੀ ਇਹ ਚਾਂਦੀ ਭਸਮ ਤੇ ਕੜੀ ਦਾ ਕੁਸ਼ਤਾ।
ਛੋਰਾ ਵੇ ਕਾਹਦਾ ਲਾਇਆ
ਇਹ ਇਹਦੇ ਵਿੱਚ ਤਰਪੰਗ ਭਸਮ ਆਪਾਂ ਇਹ ਚਾਲੀ ਦਿਨ ਦਾ ਨੁਸਖਾ ਜਿਹੜਾ ਇਹਦੇ ਵਿੱਚ ਪਾ ਕੇ ਬਣਾਵਾਂਗੇ, ਤਿਆਰ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿੰਨੀ ਕਿੰਨੀ ਇਹਦੇ ਵਿੱਚ ਭਸਮ ਪੈਂਦੀ ਆ। ਇਹ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਪਾਈ ਜਾਂਦੀ ਆ। ਅਤਿਅੰਤ ਸ਼ਕਤੀਸ਼ਾਲੀ ਇਹ ਨੁਸਖਾ ਹੁੰਦਾ ਵਾ। ਜਿੰਨੇ ਵੀਰ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਆ, ਇੱਕ ਵਾਰੀ ਜ਼ਰੂਰ ਵਰਤ ਕੇ ਵੇਖਣ। ਜਿਨ੍ਹਾਂ ਦੇ ਬੱਚਾ ਨਹੀਂ ਹੁੰਦਾ ਜਾਂ ਫਿਰ ਗ੍ਰਹਿਸਤੀ ਜੀਵਨ ਦੇ ਵਿੱਚ ਖੁਸ਼ੀਆਂ ਨਹੀਂ ਰਹੀਆਂ, ਪਤੀ ਪਤਨੀ ਦੇ ਵਿੱਚ ਝਗੜਾ ਬਣਿਆ ਰਹਿੰਦਾ, ਉਹਨਾਂ ਦੇ ਲਈ ਇਹ ਖਾਸ ਅਸੀਂ ਜਿਹੜੀ ਇਹ ਭਸਮਾਂ ਵਾਲਾ ਨੁਸਖਾ ਤਿਆਰ ਕਰਦੇ ਹਾਂ। ਬਹੁਤ ਹੀ ਘੱਟ ਮਾਤਰਾ ਦੇ ਵਿੱਚ ਇਹ ਨੁਸਖਾ ਹੁੰਦਾ ਵਾ। ਜਿਹੜੇ ਵਿਦੇਸ਼ ਸੰਗਤਾਂ ਰਹਿੰਦੀਆਂ, ਉਹਨਾਂ ਨੂੰ ਅਸੀਂ ਇਕੱਠਾ ਡੱਬੀ ਦੇ ਵਿੱਚ ਪਾ ਕੇ ਖਰਲ ਦੇ ਵਿੱਚ ਰਗੜ ਕੇ ਭੇਜ ਦਿੰਦੇ ਹਾਂ, ਅਤੇ ਜਿਹੜੇ ਵੀਰ ਇੱਧਰ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਜਾਂ ਸਾਡੇ ਦਵਾਖਾਨੇ 'ਤੇ ਆਉਂਦੇ ਆ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਪੁੜੀਆਂ ਬੰਨ੍ਹ ਕੇ ਦਿੰਦੇ ਹਾਂ। ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਆ ਸੰਗਤ ਜੀ, ਕਿਉਂਕਿ ਅਸੀਂ ਬੰਦੇ ਤੋਂ ਹੇਰਾ ਫੇਰੀ ਕਰ ਸਕਦੇ ਹਾਂ, ਲੁਕਾ ਰੱਖ ਸਕਦੇ ਹਾਂ, ਪਰ ਉਹ ਵਾਹਿਗੁਰੂ ਤੋਂ ਅਸੀਂ ਲੁਕਾ ਨਹੀਂ ਰੱਖ ਸਕਦੇ, ਕਿਉਂਕਿ ਉਹ ਸਾਡੇ ਕੋਲ ਹੀ ਆ। ਉਹ ਸਾਡੇ ਚੰਗੇ ਮਾੜੇ ਕੰਮ ਸਾਰੇ ਵੇਖਦਾ। ਜੇਕਰ ਅਸੀਂ ਚੰਗੇ ਕੰਮ ਕਰਾਂਗੇ ਤਾਂ ਵੀ ਉਹ ਵੇਖਦਾ, ਮਾੜੇ ਕਰਾਂਗੇ ਤਾਂ ਵੀ ਦੇਖਦਾ। ਵੀਡੀਓ ਦੇ ਵਿੱਚ ਤੁਸੀਂ ਦੇਖਦੇ ਹੀ ਹੋ ਕਿ ਵੈਦ ਕੀ ਕਰਦੇ ਆ, ਸਾਰਿਆਂ ਨੂੰ ਦਵਾਈ ਇੱਕੋ ਤਰ੍ਹਾਂ ਦੀ ਦੇਈ ਜਾਂਦੇ ਆ, ਨਾ ਕਿਸੇ ਦੀ ਤਸੀਰ ਪੁੱਛਦੇ ਆ, ਨਾ ਕਿਸੇ ਨੂੰ ਪੁੱਛਦੇ ਆ ਵੀ ਤੈਨੂੰ ਵਾਤ ਰੋਗ ਆ, ਪਿੱਤ ਰੋਗ ਆ, ਕਫ ਰੋਗ ਆ। ਅਸੀਂ ਹਰੇਕ ਵੀਰ ਦੀ ਤਸੀਰ ਜਾਣ ਕੇ, ਭੈਣ ਦੀ ਤਸੀਰ ਜਾਣ ਕੇ ਫਿਰ ਦਵਾਈ ਤਿਆਰ ਕਰਦੇ ਹਾਂ। ਕਿਸੇ ਵੀ ਵੀਰ ਨੇ ਦਵਾਈ ਜਿਹਨੇ ਤਿਆਰ ਕਰਾਉਣੀ ਹੋਵੇ, ਸਾਡੇ ਨਾਲ ਪਹਿਲਾਂ ਫੋਨ 'ਤੇ ਗੱਲ ਕਰਿਆ ਕਰੋ, ਆਪਣਾ ਰੋਗ ਦੱਸਿਆ ਕਰੋ। ਫਿਰ ਅਸੀਂ ਜੇ ਕਿਸੇ ਨੂੰ ਜ਼ਰੂਰਤ ਹੋਵੇ ਟੈਸਟ ਕਰਾਉਣ ਦੀ, ਟੈਸਟ ਕਰਾਉਣ ਲਈ ਕਹਿ ਦਈਦਾ, ਜੇ ਨਹੀਂ ਤਾਂ ਫਿਰ ਅਸੀਂ ਉਹਨੂੰ ਦਵਾਈ ਤਿਆਰ ਕਰਕੇ ਦੇ ਦਈਦੀ ਆ, ਕਿਉਂਕਿ ਹਰੇਕ ਨੂੰ ਅਸੀਂ ਦਵਾਈ ਇੱਕੋ ਨਹੀਂ ਦੇ ਸਕਦੇ, ਕਿਉਂਕਿ ਹਰੇਕ ਦੀ ਤਸੀਰ ਵੱਖਰੀ ਵੱਖਰੀ ਹੁੰਦੀ ਆ। ਸੋ ਇਹ ਅਸੀਂ ਹੁਣ ਇਹਦੇ ਵਿੱਚ ਜਿਹੜੀ ਇਹ ਵੀ ਭਸਮ ਪਾਵਾਂਗੇ। ਇਹ ਵੀਰ ਨੇ ਸਾਨੂੰ ਕਿਹਾ ਸੀ ਵੀ ਸਾਨੂੰ ਬਾਜ਼ਾਰੋਂ ਲਿਆ ਕੇ ਪਾ ਕੇ ਦਿਓ।